ਆ ਲੈਂਡ ਮਾਫੀਆ ਨੇ ਕਹਿਣਗੇ ਅਸੀਂ ਮਾੜਾ ਕੀ ਕਰਦੇ ਆਂ ਜੀ ਕਿਸੇ ਦਾ ਮਾੜਾ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੁਸੀਂ ਪੁੱਤਰਾਂ ਦੇ ਦਾਨੀ ਦੇ ਬਰਾਬਰ ਗੱਦੀਆਂ ਖੜੀਆਂ ਕੀਤੀਆਂ ਨੇ ਬੁਰਾ ਗੁਰੂ ਅਰਜਨ ਦੇਵ ਜੱਤੀ ਤਵੀ ਤੇ ਬੈਠੇ ਗਿਆਨ ਨੂੰ ਗੁਰੂ ਕਿਹਾ ਤੁਸੀਂ ਫੇਰ ਦੇ ਲੈ ਆਏ ਹੱਡ ਚੰਮ ਦੀ ਪੂਜਾ ਕਰਾਈ ਹੱਡ ਚੰਮ ਦੀ ਇਦੇ ਵਿੱਚ ਕੀ ਪੂਜਣ ਵਾਲਾ ਮੈਂ ਕੱਲ ਵੀ ਬੇਨਤੀ ਕੀਤੀ ਸੀ ਕਰਪੂਰ ਪੋਪ ਸੁਗੰਧਾ ਪਰਸ ਮਾਨੁਖ ਦੇਹ ਮਲੀਨੰ ਮਜਾ ਰੁਦਰਗੰਧਾ ਦੁਰਗੰਧਾ ਨਾਨਕ ਆਥ ਗਰਵੇਣ ਅਗਿਆਨਨੋ ਇਹਦੇ ਵਿੱਚ ਪੂਜਣ ਵਾਲੀ ਕਿਹੜੀ ਚੀਜ਼ ਹੈ ਆ ਮਿੱਧ ਖੂਨ ਹੱਡੀਆਂ ਠਾਈ ਮੰਲੇ ਨੇ ਹੋਰ ਕੀ ਕੀਤਾ ਸਾਰੇ ਪੰਜਾਬ ਵਿੱਚ ਡੇਰੇ ਹੀ ਡੇਰੇ ਡੇਰੇ ਹੀ ਡੇਰੇ ਹੀ ਡੇਰੇ ਕਿਸੇ ਨੂੰ ਫਿਲਟਰ ਦਾ ਪਾਣੀ ਮਿਲਦਾ ਕਿਸੇ ਦੀ ਗੱਡੀ ਖਰਾਬ ਹੋ ਜੇ ਕਿਸੇ ਨੂੰ ਮਿਲਦਾ ਕੁਝ ਉੱਥੇ ਤੁਹਾਨੂੰ ਲੰਗਰ ਮਿਲੇਗਾ ਤੁਹਾਨੂੰ ਆਣ ਕੇ ਆਜੋ ਆਜੋ ਇੱਥੇ ਸੌਂਜੋ ਆਰਾਮ ਕਰ ਲਓ ਆਜੋ ਰਾਤ ਨੂੰ ਰੋਟੀ ਖਾ ਖਾ ਲਿਓ ਕਿਸੇ ਦੀ ਗਰੀਬ ਧੀ ਨੂੰ ਕਿਸੇ ਨੇ ਗੱਡੀ ਤੋਂ ਲਾ ਦਿੱਤਾ ਕਹਿਣ ਕੇ ਆ ਜਾ ਅੰਦਰ ਵੜ ਜਾ ਆ ਜਾਤੇ ਹਾਂ ਪ੍ਰਸ਼ਾਦਾ ਮਿਲੇਗਾ ਚਲੋ ਦਰਬਾਰ ਸਾਹਿਬ ਦੀ ਧਰਤੀ ਤੇ ਲੱਖਾਂ ਹੀ ਲੋਕੀ ਰੋਜ਼ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਆਪ ਸ੍ਰੀ ਆ ਕੀ ਹੋਇਆ ਥੋੜੀਆਂ ਬਹੁਤ ਸਹੂਲਤਾਂ ਦੇਤੀਆਂ ਲੋਕ ਦਿਖਾਵਾ ਅਰਬਾਂ ਰਪਏ ਦੀ ਜਾਇਦਾਦ ਹਜ਼ਾਰਾਂ ਏਕੜ ਨਹੀਂ ਲੱਖਾਂ ਏਕੜ ਜ਼ਮੀਨ ਪੰਜਾਬ ਦੀ ਤੁਹਾਡੇ ਕੋਲ ਹੈ ਕੀ ਕੀਤਾ ਕੀ ਕੀਤਾ ਜਿਦਾਂ ਨੇ ਜ਼ਮੀਨਾਂ ਮਿਲੀਆਂ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਮਿਲੀਆਂ ਸੀ ਇਹ ਗੁਰਬਾਣੀ ਦਾ ਪ੍ਰਚਾਰ ਕਰਨਗੇ ਇਹ ਪ੍ਰਚਾਰਕਾਂ ਨੂੰ ਜ਼ਮੀਨਾਂ ਮਿਲੀਆਂ ਨੇ ਇਹ ਦੇ ਧਾਰੀ ਗੁਰੂਆਂ ਨੂੰ ਨਹੀਂ ਸੀ ਦਿੱਤੀਆਂ ਜ਼ਮੀਨਾਂ ਪਿੰਡ ਵਾਲਿਆਂ ਨੇ ਪੁਰਾਣਾ ਰਿਕਾਰਡ ਕੱਢੋ ਪੁਰਾਣੇ ਰਿਕਾਰਡਾਂ ਦੇ ਵਿੱਚ ਇਹ ਗੱਲ ਕਲੀਅਰ ਹੈ ਇਹ ਜ਼ਮੀਨ ਗੁਰੂ ਗਰੰਥ ਸਾਹਿਬ ਦੇ ਨਾਂ ਸੀ ਪ੍ਰਕਾਸ਼ ਜੀ ਇਹਨਾਂ ਦੇ ਰਿਆਂ ਚ ਗੁਰੂ ਗਰੰਥ ਸਾਹਿਬ ਦਾ ਨਿਸ਼ਾਨ ਸਾਹਿਬ ਝੁਲਦਾ ਸੀ ਤੁਸੀਂ ਨਿਸ਼ਾਨ ਸਾਹਿਬ ਪੁੱਟ ਕੇ ਸੁੱਟੇ ਤੁਸੀਂ ਗੁਰੂ ਗਰੰਥ ਸਾਹਿਬ ਨੂੰ ਗੁਰਦੁਆਰੇ ਦੇਰੇ ਵਿੱਚੋਂ ਬਾਹਰ ਕੱਢ ਦਿੱਤਾ ਅਜੇ ਕਹਿੰਦੇ ਨੇ ਜੀ ਅਖੇ ਜੀ ਮਾੜਾ ਕੀ ਕੀਤਾ ਮਾੜਾ ਕੀ ਹੈ ਗੁਰੂ ਨਾਨਕ ਨੇ ਕਿਹਾ ਗਿਆਨ ਗੁਰੂ ਹੈ ਤੁਸੀਂ ਦੇਹਾਂ ਨੂੰ ਪ੍ਰਮੋਟ ਕੀਤਾ ਹੈ ਤੁਹਾਡਾ ਬਾਬਾ ਵੱਡਾ ਗੱਦਾ ਵੀਡੀਓ ਰਿਕਾਰਡਿੰਗਾਂ ਨੈੱਟ ਤੇ ਪਈਆਂ ਨੇ ਵੱਡੇ ਗੱਦੇ ਤੇ ਆਪ ਬੈਠਾ ਹੈ 1 1 ਫੁੱਟ ਉੱਚਾ ਗੱਦਾ ਆਪ ਦਾ ਆਪਣਾ ਹੈ ਤੇ ਜਿਹੜੀ ਕਬੀਰ ਸਾਹਿਬ ਦੀ ਜਾਂ ਗੁਰੂ ਨਾਨਕ ਦੀ ਬਾਣੀ ਪੜ੍ਹਦਾ ਨਾਲ ਬੈਠਾ 1 ਫੁੱਟ ਥੱਲੇ ਬੈਠਾ ਹੈ ਦੇ ਉੱਚੀ ਤੇ ਗਿਆਨ ਨੀਵਾ ਅਜੇ ਕਹਿੰਦੇ ਉਹ ਬੋਲਦੇ ਨੇ ਸਾਡੇ ਵਰਗਿਆਂ ਨੂੰ ਕਹਿੰਦੇ ਹੋ ਜੀ ਇਹ ਬੋਲਦੇ ਨੇ ਤਵਾ ਤਵਾ ਨਹੀਂ ਹੈ ਗੁਰਬਾਨੀ ਦੀ ਜਦੋਂ ਬੇਦਬੀ ਹੋਏਗੀ ਤੇ ਸਾਡੇ ਵਰਗਿਆਂ ਦਾ ਫਰਜ਼ ਬਣਦਾ ਬੋਲੀਏ ਅਸੀਂ ਦੇ ਦੇ ਪ੍ਰਚਾਰਕ ਨਹੀਂ ਅਸੀਂ ਸ਼ਬਦ ਦੇ ਪ੍ਰਚਾਰਕਾਂ ਪੁਰਜਾ ਪੁਰਜਾ ਕੱਟ ਦਿਓ ਭਾਵੇਂ ਇਹ ਗੱਲ ਕਹਿਣੋਂ ਨਹੀਂ ਟੱਲਦੇ ਵੀ ਦੇਹ ਨੂੰ ਨਹੀਂ ਮੰਨਣਾ ਸਾਕ ਰੀਆ ਕਾਲ ਦੇਹ ਨੂੰ ਨਹੀਂ ਮੰਨਣਾ ਦੇਹ ਨੂੰ ਅਸੀਂ ਸ਼ਬਦ ਦੇ ਪੁਜਾਰੀ ਰਹਿਣਾ ਹੈ ਗਿਆਨ ਦੇ ਪੁਜਾਰੀ ਰਹਿਣਾ ਹੈ ਅਸੀਂ ਸ਼ਬਦ ਦੇ ਪੁਜਾਰੀ ਆ ਅੱਜ ਕੱਲ ਹੋ ਕੀ ਰਿਹਾ ਦੇਖਦੇ ਆ ਆਪਾਂ ਤੇ ਸਰਕਾਰ ਸਰਕਾਰਾਂ ਦੀਆਂ ਸ਼ਹਿਅ ਪਿੰਡ ਦੀਆਂ ਨੇ ਸਰਕਾਰਾਂ ਦੀ ਸ਼ਹਿਅ ਤੇ ਡੇਰੇ ਉਸਰਦੇ ਨੇ ਸਰਕਾਰਾਂ ਦੀ ਸ਼ਹਿਅ ਤੇ ਤੇ ਮੇਰੀ ਬੇਨਤੀ ਨੋਟ ਕਰੋ ਸਿੰਘੋ ਸਿਆਣੇ ਬਣ ਜੋ ਪੰਜਾਬ ਦੀ ਧਰਤੀ 'ਤੇ ਵੱਲ ਕਿਸੇ ਨੇ ਮੂੰਹ ਨਹੀਂ ਕਰਨਾ ਜੇ ਆਪਾਂ ਸਿਆਣੇ ਹੋ ਗਏ ਚੋਰ ਚੋਰ ਉਹਦੀ ਚੋਰ ਚੋਰੀ ਉਹਦੋਂ ਕਰਦਾ ਜਦੋਂ ਘਰ ਵਾਲੇ ਸੁੱਤੇ ਪੈ ਗੋ ਬੋਲੋ ਜਦੋਂ ਘਰ ਆਲੇ ਤੁਮੇ ਪੈ ਆਪਾਂ ਸਾਰੇ ਸੌਂ ਗਏ ਆਪਾਂ ਸਾਰੇ ਸੌਂ ਗਏ ਤੇ ਆਗੇ ਚੋਰ ਕਿਸੇ ਦੇ ਕਿਸੇ ਪਾਸੋਂ ਸੱਨ ਲਾ ਲਈ ਕਿਸੇ ਨੇ ਕਿਸੇ ਪਾਸੋਂ ਸੱਨ ਨਾ ਲਈ ਆਪਾਂ ਸੁਚੇਤ ਹੋਵਾਂਗੇ ਇਹ ਮੂੰਹ ਨਹੀਂ ਕਰ ਸਕਦੇ ਤੇਰੇ ਇੱਧਰ ਗੁਰਗੰਦੀ ਤੇ ਕਿਉਂ ਬੈਠੇ ਜਿਹੜਾ ਤੱਤੀ ਤਵੀ ਤੇ ਬੈ ਨਹੀਂ ਸਕਦਾ ਦੁੱਖ ਤਸੀਹ ਹੈ ਸੈ ਨਹੀਂ ਸਕਦਾ ਪੰਥ ਖਾਲਸਾ ਆਪ ਗੁਰੂ ਹੈ ਗੁਰੂ ਗੈਰ ਨੂੰ ਕਹਿ ਨਹੀਂ ਸਕਦਾ ਝੂਠਾ ਅਤੇ ਪਖੰਡੀ ਟੋਲਾ ਝੂਠਾ ਅਤੇ ਪਖੰਡੀ ਟੋਲਾ ਸ਼ੇਰਾਂ ਵਿੱਚ ਖਲੋ ਨਹੀਂ ਸਕਦਾ ਗੁਰੂ ਗ੍ਰੰਥ ਤੋਂ ਬਾਝ ਅਸਾਡਾ ਗੁਰੂ ਹੋਰ ਗੁਰੂ ਕੋਈ ਹੋ ਨਹੀਂ ਸਕਦਾ ਚਾਰ ਪੁੱਤਰ ਵਾਰਨ ਵਾਲੇ ਦੇ ਸ਼ਰੀਕ ਓਏ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਫੇਰ ਕਿੰਨਾ ਕੱਲ ਵਾਲੀ ਗੱਲ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਤੇ ਪੰਜਾਬ ਦੇ ਭੋਲਿਆਂ ਲੋਕਾਂ ਨੂੰ ਤੁਸੀਂ ਆਪਣੇ ਚੇਲੇ ਬਣਾ ਲਿਆ ਪੰਜਾਬ ਦੇ ਭੋਲੇ ਲੋਕਾਂ ਨੂੰ ਸਮਝ ਨਹੀਂ ਲੱਗੀ ਵੀ ਦੇ ਕਿਵੇਂ ਗੁਰੂ ਬਣ ਸਕਦੀ ਸ਼ਰੀਰ ਦੀ ਗਿਆਨ ਗੁਰੂ ਐ ਗੁਰੂ ਨਾਨਕ ਤੋਂ ਲੈ ਕੇ ਹੀ ਗਿਆਨ ਗੁਰੂ ਐ ਸ਼ਬਦ ਗੁਰੂ ਪੀਰ ਆਇ ਤੇ ਸ਼ਬਦ ਗੁਰੂ ਹੈ ਸੁਰਤ ਧੁਨ ਚੇਲਾ ਸਤਗੁਰ ਬਚਨ ਬਚਨ ਹੈ ਸਤਗੁਰ ਬਾਣੀ ਗੁਰੂ ਗਰੂ ਹੈ ਬਾਣੀ ਪਹਿਲੇ ਦਿਨ ਤੋਂ ਹੀ ਇਹ ਸੀ ਪਰ ਗਲਤ ਪਾਸੇ ਬਹਿ ਗਏ ਬਸ ਭਲੇਖਾ ਪਹਿ ਗਏ ਇਸ ਕਰਕੇ ਉਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਛਾਲਿਆਂ ਦਾ ਵਾਸਤਾ ਮੇਰੇ ਉਹ ਵੀਰੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਪਏ ਛਾਲਿਆਂ ਦਾ ਵਾਸਤਾ ਆਪਣੇ ਸਤਗੁਰੂ ਨੂੰ ਚੇਤਾ ਰੱਖਿਓ ਤੁਹਾਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਰੀਰ ਦੀ ਸੜੀ ਚਮੜੀ ਦਾ ਵਾਸਤਾ ਹੈ ਉਹ ਸਾਰਾ ਸਰੀਰ ਸੜ ਗਿਆ ਚੇਤਾ ਰੱਖਿਓ ਗੁਰੂ ਗੋਬਿੰਦ ਸਿੰਘ ਨੂੰ ਤੁਹਾਨੂੰ ਫਤਿਹ ਸਿੰਘ ਦੀਆਂ ਲੱਥੀਆਂ ਚੱਪੜੀਆਂ ਦਾ ਵਾਸਤਾ ਸਿੰਘ ਆਹ ਵੇਖਿਓ ਜਿਹੜਾ ਸੁਣਿਓ ਗੱਲ ਧਿਆਨ ਨਾਲ ਆਹ ਵੇਖੋ ਜੋਰਾਵਰ ਸਿੰਘ ਫਤਿਹ ਸਿੰਘ ਨੀਂਹਾਂ 'ਚ ਖੜੇ ਚੱਪੜੀਆਂ ਲਾਤੀਆਂ ਉਹਨਾਂ ਦੀਆਂ ਉਹ ਕਹਿੰਦੇ ਜਲਾਦੋਂ ਇਟ ਨਾ ਭੰਨੋ ਚੱਪੜੀਆਂ ਲਾ ਦਿਓ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀਆਂ ਲੱਥੀਆਂ ਚੱਪੜੀਆਂ ਦਾ ਵਾਸਤਾ ਸਿੰਘਾ ਸਿਰ ਤੇ ਦਸਤਾਰ ਬੰਨ੍ਹ ਫਤੇ ਸਿੰਘ ਦਾ ਭਰਾ ਬਣ ਕੇ ਵਿਖਾ ਫਤੇ ਸਿੰਘ ਦਾ ਤੂੰ ਕੀ ਬੰਨਣਾ ਬੀਬੀ ਫਤੇ ਸਿੰਘ ਦੀ ਗੱਜ ਕੇ ਕਹੋ ਬੈਣੋ ਫਤੇ ਸਿੰਘ ਦੀ ਗੁਰੂ ਗੋਬਿੰਦ ਸਿੰਘ ਦੀ ਗੁਰੂ ਗੋਬਿੰਦ ਸਿੰਘ ਜੀ ਧੀ ਮੰਨਾ ਤੁਸੀਂ ਕੀ ਮੰਨਾ ਹੈ ਦੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਮਾਂ ਗੁਜਰੀ ਦੇ ਪੁੱਤਰੇ ਜਿਹੜੇ ਕੋਰੇ ਸੀ ਮਾਂ ਗੁਜਰੀ ਨੇ ਮਾਂ ਗੁਜਰੀ ਨੇ ਤੋਰੇ ਆ ਕਰਪਾਨਾ ਪਾ ਕੇ ਫੇਰ ਆ ਜਾਓ ਮਾਤਾ ਗੁਜਰੀਏ ਅਸੀਂ ਫੇਰ ਆ ਗਏ ਆ ਆਪ ਕੋ ਸਤਨਾਮ ਬੇਬੇ ਗੁਜਰੀਏ ਮਾਤਾ ਗੁਜਰੀਏ ਅਸੀਂ ਕਿਤੇ ਨਹੀਂ ਗਏ ਫੇਰ ਆ ਗਏ ਆ ਕਾਹੋਂਗੇ ਵੀਰੋ ਮੇਰੇਓ ਭਰਾਵੋ ਕਾਹੋਂਗੇ ਕਲਗੀ ਵਾਲੇ ਸੱਚੇ ਪਾਤਸ਼ਾਹ ਪਿਤਾ ਜੀ ਅਸੀਂ ਬੋਲੋ ਜਰਾ ਅਸੀਂ ਕਹੋ ਆਕੇ ਛੱਡੋ ਨਾਈਆਂ ਦੀਆਂ ਦੁਕਾਨਾਂ ਦਾ ਖਹਿੜਾ ਮੇਰੇਓ ਵੀਰੋ ਪਾਛੈ ਜੋ ਬੀਤੀ ਕੱਲ ਕਿਹਾ ਸੀ ਨਾ ਛੱਡੋ ਐਸਾ ਦਾ ਕੁਛ ਲੰਘ ਗਿਆ ਲੰਘ ਗਿਆ ਵਾਸ ਆਓ ਆਪਣੇ ਬਾਪੂ ਦੇ ਘਰ ਆ ਪਖੰਡੀ ਚੈਲੰਜ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਨੂੰ ਚੈਲੰਜ ਕਰਦੇ ਨੇ ਹਿੰਮਤ ਨਹੀਂ ਬੈ ਸਕਦੀ ਕਿਸੇ ਦੀ ਜਾਗੇ ਹੋਏ ਦੇ ਘਰ ਵਿੱਚ ਕੋਈ ਚੋਰ ਨਹੀਂ ਬਣ ਸਕਦਾ ਜੱਗੋ ਸਿੰਘੋ ਜਾਗਣ ਦੀ ਲੋੜ ਹੈ ਇਸ ਗ੍ਰਹਿ ਮੈਂ ਕੋਈ ਜਾਗਤ ਰਹੇ ਸਾਬਤ ਵਸਤ ਉਹ ਆਪਣੀ ਲਹਿ ਜਾਗਣ ਦੀ ਲੋੜ ਹੈ ਜਾਕੋ